ਮਾਛੀਵਾੜਾ ਪੁਲਿਸ ਨੇ ਅਸਾਮ ਤੇ ਢੋਬੜੀ ਸਾਹਿਬ ਤੋਂ ਮਾਛੀਵਾੜਾ ਪੁਜੇ ਨਗਰ ਕੀਰਤਨ ਦਾ ਅਗਲੇ ਪੜਾ ਲਈ ਰਵਾਨਾ ਹੋਣ ਸਮੇਂ ਸ਼ਾਮਲ ਸੰਗਤਾਂ ਨੂੰ ਲੁੱਟਣ ਦੀ ਫਿਰਾਕ ਚ ਆਈਆਂ 12 ਔਰਤਾਂ ਦੇ ਇੱਕ ਵੱਡੇ ਗਿਰੋਹ ਕਾਬੂ ਕਰ ਲਿਆ ਜਿਸ ਕਾਰਨ ਪੁਲਿਸ ਦੀ ਮੁਸਤਦੀ ਕਾਰਨ ਇੱਕਈ ਵਾਰ ਦਾ ਤਾਂ ਹੋਣ ਤੋਂ ਬਚਾ ਹੋ ਗਿਆ ਪੁਲਿਸ ਕੋਲ ਆਰਤੀ ਤਜਵਿੰਦਰ ਸਿੰਘ ਉਰ ਬੀ ਸੀ ਨੇ ਬਿਆਨ ਦਰਜ ਕਰਵਾਏ ਸੀ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜੋ ਕਿ 22 ਨਵੰਬਰ ਨੂੰ ਮਾਛੀਵਾੜਾ ਦੇ ਗੁਰਦੁਆਰਾ ਸ੍ਰੀ चरण कमल साहिब तो अगले पड़ारी रवाना होया ता नाज़ मंडी ਦੇ ਬਾਹਰ ਪੂਜਾ ਤਾ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਲਈ ਪਾਲਕੀ ਸਾਹਿਬ ਕੋਲ ਗਏ ਪ੍ਰਸ਼ਾਦੀ ਲੈਣ ਉਪਰੰਤ ਜਦੋਂ ਉਹ ਪਿੱਛੇ ਆਇਆ ਤਾਂ ਉਸਨੇ ਆਪਣੀ ਜੇਬਸ ਹੱਥ ਖਮਾਰਿਆ ਤਾਂ ਦੇਖਿਆ ਕਿ ਉਸ ਵਿੱਚੋਂ ਪਰਚ ਗਾਇਬ ਸੀ ਬਿਆਨ ਕਰਤਾ ਅਨੁਸਾਰ ਉਸਦੇ ਪਰਸ ਵਿੱਚ 16000 ਰੁਪਏ ਨਕਦ ਡਰਾਈਵਿੰਗ ਲਾਇਸੈਂਸ ਅਸਲਾ ਲਾਇਸੈਂਸ ਸਮੇਤ ਹੋਰ ਜ਼ਰੂਰੀ ਦਸਤਾਵੇਜ਼ ਵੀ ਚੋਰੀ ਹੋ ਚੁੱਕੇ ਸਨ ਇਸ ਤੋਂ ਇਲਾਵਾ ਨਾਲ ਹੀ ਖੜੇ ਆਰਤੀ ਸ਼ਸ਼ੀ ਪਾਟਿਆ ਨੇ ਵੀ ਦੱਸਿਆ ਕਿ ਉਸਦਾ ਪਰਥ ਵੀ ਚੋਰੀ ਹੋ ਚੁੱਕਾ ਜਿਸ ਵਿੱਚ 11000 ਰੁਪਏ ਨਕਦ ਅਤੇ ਜ਼ਰੂਰੀ ਦਸਤਾਵੇਜ਼ ਚੋਰੀ ਹੋ ਚੁੱਕੇ ਹਨ ਜਿਵੇਂ ਕਿ ਕੱਲ 350 ਸਾਲਾ ਸ਼ਹੀਦੀ ਸ਼ਤਾਬਦੀ ਨਗਰ ਕੀਰਤਨ ਮੱਛਵੜਾ ਸਾਹਿਬ ਵਿੱਚ ਆਇਆ ਹੋਇਆ ਸੀ ਤੇ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਚੋਰ ਬਰੋ ਔਰਤਾਂ ਦਾ ਇੱਥੇ ਸਰਗਰਮ ਤੇ ਉਹਦੇ ਵਿੱਚ ਦੋ ਸਾਨੂੰ ਕੰਪਲੇਂਟਾਂ ਆ ਚੁੱਕੀਆਂ ਸੀ ਤੇ ਇਹਦੇ ਵਿੱਚ ਸਾਨੂੰ ਦੋਸ਼ਕਾਰਾਂ ਜਿਹੜੀਆਂ ਮਿਲਿਆ ਸੀ ਉਹਦੇ ਵਿੱਚ ਜਿਵੇਂ ਕਿ ਕੋਈ ਪਰਸ ਵਗੈਰਾ ਜਾਂ ਕੋਈ ਚੀਜ਼ ਹੋਰ ਹਨਾ ਉਹ ਚੋਰੀ ਹੋ ਗਈਆਂ ਸੀਗਾ ਫਿਰ ਇਹਦੀ ਮਨਜੋਬ ਜਿਹੜੀ ਸਾਰੀ ਗੱਲਬਾਤ ਸੀਗੀ ਸੀਨੀਅਰ ਅਫਸਰਾਂ ਵਾਲਾਂ ਨੂੰ ਦੱਸੀ ਗਈ ਜਿਵੇਂ ਕਿ ਮਨਜੋਬ ਐਸਐਸਪੀ ਸਾਹਿਬ ਪੁਰਸੂਲਾ ਕੰਡਾ ਦੇ ਦੇ ਆ ਨੂੰ ਧਿਆਨ ਵਿੱਚ ਲਿਆਂਦੀ ਗਈ ਤੇ ਉਹਨਾਂ ਨੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਜਾਂ ਡੀਐਸਪੀ ਸਾਹਿਬ ਵੱਲੋਂ ਡੀਐਸਪੀ ਸੰਬਾਸ ਸਰ ਵੱਲੋਂ ਟੀਮਾਂ ਤਿਆਰ ਕੀਤੀਆਂ ਜਾਂ ਤੇ ਉਸ ਤੋਂ ਬਾਅਦ ਇੱਕ ਵੱਖ-ਵੱਖ ਜ਼ਿਲ੍ਹਿਆਂ ਦੇ ਨਰਸ ਸੰਬੰਧਿਤ 12 ਲੇਡੀਜ਼ ਨੂੰ ਅਸੀਂ ਰਾਉਂਡ ਅਪ ਕੀਤਾ ਗਿਆ ਜੀ ਇਹਦਾ ਤੇ ਕੋਈ ਪਹਿਲਾਂ ਵੀ ਪਰਚੇ दर्ज ਜੀ ਬਿਲਕੁਲ ਜੀ ਇੰਨਾ ਇਹ ਜਿਹੜੀਆਂ ਲੇਡੀਜ਼ ਨੇ ਸੰਗਰੂਪ ਨਾਲ ਜਿਆਦਾ ਸੰਬੰਧਿਤ ਰੱਖਦੀਆਂ ਜਿਲੇ ਨਾਲ ਧੂਈ ਤੋਂ ਨੇ ਪਵਾਨੀਗੜ੍ਹ ਦੀਆਂ ਨੇ ਜੀ ਆ ਡੱਡ ਉਹਨਾਂ ਜ਼ਿਲੇ ਦੇ ਵਿੱਚ ਰਹਿ ਗਈਆਂ ਨੇ ਪਟਿਆੜੇ ਤੋਂ ਵੀ ਨੇ ਤੇ ਇਹਨਾਂ ਤੇ ਐਨਡੀਪੀਐਸ ਐਕਟ ਤੇ ਚੋਰੀ ਦੇ ਬਹੁਤ ਮਕਦਮੇ ਦਰਜ ਨੇ ਜੀ 10 ਪਲੱਸ ਕਈਆਂ ਤੇ ਪਰਚੇ ਦਰਜ ਨੇ ਜੀ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ ਬਿਲਕੁਲ ਸਰ ਬਿਲਕੁਲ ਜੀ ਅੱਜ ਅਸੀਂ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਜੀ ਠੀਕ ਹੈ ਉਹ ਹਜੇ ਫਿਲਹਾਲ ਕਮੀ ਹੋਈ ਹੈ ਜੀ ਉਹ ਜਲਦੀ ਪਈ ਤਪਰੀ ਜੀ ਉਹ ਹੋ ਜੂਗੀ ਰਿਮਾਂਡ ਤੋਂ ਬਾਅਦ ਜ਼ਰੂਰ ਹੋ ਜੂਗੀ ਜੀ